ਬਚਨਾਂ ਨੂੰ ਸਾਂਝਾ ਕੀਤਾ, ਜਿਨ ਧੁਰ ਲਿਖਿਆ ਲੇਖ ਤਿਨੀ ਨਾਮ ਕਮਾਇਆ, ਦਰ ਸੱਚੈ ਸਚਿਆਰ ਮਹਲ ਬੁਲਾਇਆ ਰਹਾਉ। ਜਿਨ੍ਹਾਂ ਦੇ ਅੰਦਰ ਗੁਰੂ ਮੁਰਸ਼ਿਦ ਅਕਾਲ ਪੁਰਖ ਵਾਹਿਗੁਰੂ ਜੀ ਦੀ ਰਹਿਮਤ ਦਾ ਸਦਕਾ ਵਿਛੋੜੇ ਦਾ ਅਨੁਭਵ ਹੋਇਆ, ਗੁਰਮੁਖੋ ਫਿਰ ਉਹ ਧੁਰ ਅੰਦਰ ਤੋਂ ਪੁਕਾਰਾਂ ਕਰਦੇ ਆ। ਫਿਰ ਉਹ ਲੋਕ ਲਾਜ, ਕੁਲ ਲਾਜ, ਗੋਤ ਲਾਜ, ਇਹ ਸਾਰੀਆਂ ਲਾਜਾਂ ਛੱਡ ਦਿਨ ਰਾਤ ਕਬੀਰ ਕੇਸੋ ਕੇਸੋ ਕੂਕੀਐ ਨਾ ਸੋਈਐ ਆਸਾਰ, ਰਾਤ ਦਿਵਸ ਕੇ ਕੂਕਣੇ ਕਬਹੂੰ ਕੇ ਸੁਣੈ ਪੁਕਾਰ। ਦਿਨ ਰਾਤ ਗੁਰਮੁਖੋ ਉਹ ਮਿਲਾਪ ਵਾਸਤੇ ਪ੍ਰਮਾਤਮਾ ਨਿਰੰਕਾਰ ਵਾਹਿਗੁਰੂ ਜੀ ਦੇ ਚਰਨਾਂ ਦੇ ਵਿੱਚ ਪੁਕਾਰਾਂ ਕਰਦੇ ਆ। ਤੇ ਜਿਹੜੇ ਪੁਕਾਰਾਂ ਕਰਨਗੇ ਗੁਰਮੁਖੋ, ਉਹ ਉਹਦੇ ਚਰਨਾਂ ਦੇ ਵਿੱਚ ਪ੍ਰਵਾਨ ਵੀ ਹੋਣਗੇ, ਕਿਉਂਕਿ ਬਵੀਹਾ ਅੰਮ੍ਰਿਤ ਵੇਲੇ ਬੋਲਿਆ ਤਾਂ ਦਰ ਸੁਣੀ ਪੁਕਾਰ, ਮੇਘਾਂ ਨੂੰ ਫਰਮਾਨ ਹੋਆ ਵਰਸ ਹੋ ਕਿਰਪਾ ਧਾਰ। ਇਹ ਦੁਨਿਆਵੀ ਬਵੀਹੇ ਦੀ ਗੱਲ ਨਹੀਂ ਹੈ, ਇਹ ਤੇ ਮਨ ਰੂਪੀ ਬਵੀਹੇ ਦੀ ਗੱਲ ਆ। ਅੰਮ੍ਰਿਤ ਵੇਲਾ ਇਸ ਕਰਕੇ ਆ ਗੁਰਮੁਖੋ, ਕਿਉਂਕਿ ਇਕਾਂਤ ਆ, ਸ਼ੋਰ ਸ਼ਰਾਬਾ ਨਹੀਂ ਹੈ, ਸੁਰਤ ਸ਼ਬਦ ਨਾਲ ਜੁੜ ਸਕਦੀ ਆ। ਤੇ ਰੋਜ਼ ਜਿਹੜੇ ਪੁਕਾਰਾਂ ਕਰਨਗੇ ਭਾਈ ਇਕਾਂਤ ਨੂੰ ਸਾਂਭਣਗੇ, ਇੱਕ ਦਿਨ ਫਿਰ ਉਹਨਾਂ ਦੀ ਜਿਹੜੀ ਮਨ ਦੀ ਪੁਕਾਰ ਆ ਉਹ ਉਹਦੇ ਚਰਨਾਂ ਦੇ ਵਿੱਚ ਅਵਸ਼ ਸੁਣੀ ਜਾਂਦੀ ਆ। ਸੋ ਇਹ ਆਪਾਂ ਰਲ ਮਿਲ ਕੇ ਸਾਂਝ ਪਾਈ ਆਓ। ਕਲਗੀਧਰ ਦਸ਼ਮੇਸ਼ ਪਿਤਾ ਮਹਾਰਾਜ ਜੀਆਂ ਦੀ ਬਖਸ਼ਿਸ਼ ਕੀਤੀ ਹੋਈ ਪਾਵਨ ਪਵਿੱਤਰ ਫਤਿਹ ਦੀ ਸਾਂਝ ਕਰੀਏ ਔਰ ਇਸ ਦੇ ਆਰੰਭਤਾ ਦੇ ਬੰਦ ਨੂੰ ਆਪਾਂ ਸਤਿਗੁਰਾਂ ਦੀ ਬਾਣੀ ਵਿੱਚੋਂ ਸਮਝਣ ਔਰ ਸਿੱਖਣ ਦਾ ਯਤਨ ਕਰੀਏ। ਕੋਈ ਵੀ ਰਸਨਾ ਵਾਂਝੀ ਨਾ ਰਵੇ, ਪਿਆਰ।